हाँ तो कलवांत तो तो का कुछ आया दीगा स्कूल में तभी फ्राउ बुलंदर भी, दो दो है। भी था के ता, के ता, के ता, तो कहते हैं कि तो रह गया पर बात क्या नहीं है नहीं वो तो बात नहीं है ये तेरा मैं कोई गलती होना नहीं है जी सर इस प्रवीण है ਬਿਆਸਪਿੰਡ ਆਦਮਪੁਰ ਹਲਚੇ ਦੇ ਵਿੱਚ ਬਾਪੂ ਜੀ ਫੌਜਾ ਸਿੰਘ ਉਹਨੇ ਜਿਹੜੇ ਸਦਾ ਸਾਥ ਛੱਡ ਗਏ ਛੋੜਾ ਦੇ ਗਏ ਉਹਨਾਂ ਦੇ ਘਰ ਮੈਂ ਆਇਆ ਸੀਗਾ ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ ਕਿਉਂਕਿ ਬਾਪੂ ਸਾਡੀ ਕੌਮ ਦਾ ਪੰਜਾਬ ਦਾ ਸਿੱਖ ਕੌਮ ਦਾ ਬਹੁਤ ਵੱਡਾ ਸਰਮਾਇਆ ਸੀਗੇ ਮੈਥਨ ਦੌਰਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਪੱਧਰ 'ਤੇ ਸਾਡਾ ਨਾਂ ਰੋਸ਼ਨ ਕੀਤਾ ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਮੇਰਾ ਬੜਾ ਕੱਲ ਦਾ ਸਾਡਾ ਮਨ ਖਾਸ ਸੀ ਕੱਲ ਅਸੈਂਬਲੀ ਚੱਲਦੀ ਸੀਗੀ ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ ਮੈਂ ਆਦਮਪੁਰ ਹਲਕੇ ਦਾ ਅੰਚਾਸ ਸੀਗਾ ਉਦੋਂ ਮੈਂ ਬਾਪੂ ਜੀ ਦੇ ਤਾਬੇ ਤੋਂ ਕਈ ਵਾਰ ਮਦਦ ਜਿਹੜੀ ਰੋਟੀ ਖਾਧੀ ਕਿ ਬਾਪੂ ਦਾ ਤਾਬਾ ਜਦੋਂ ਉੱਥੋਂ ਖਾਣੇ ਬਾਪੂ ਜੀ ਉਦੋਂ ਇੱਥੇ ਨਹੀਂ ਉਹਦੋਂ ਬੜਾ ਮਿਲੂ ਦਿਲ ਕਰਦਾ ਸੀਗਾ ਉਦੋਂ ਕੈਨੇਡਾ ਗਏ ਸੀਗੇ ਜੀ ਇਸ ਕਰਕੇ ਮੈਂ ਆਪਣੇ ਵੱਲੋਂ ਆਪਣੇ ਪਰਵਾਦ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸੱਦਾ ਦੇ ਫੁੱਲ ਭੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਹੈ ਕਿ ਇਹ ਪਰਵਾਦ ਜਿਹੜਾ ਇਹ ਸਾਡੀ ਬਹੁਤ ਵੱਡੀ ਇਮਾਨਤ ਹੈ ਇਹਨਾਂ ਨੂੰ ਕਦੇ ਵੀ ਕਿਸੇ ਵੀ ਕਿਸਮ ਦੀ ਲੋੜ ਪਵੇ ਕਦੇ ਵੀ ਕੋਈ ਕਈ ਕਿਸਮ ਦੀ ਇਹਨਾਂ ਨੂੰ ਲੋਡ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਉਦੋਂ ਜਿੰਨਾ ਚਿਰ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਉਹਨਾਂ ਤੱਕ ਭੁੱਲਿਆ ਨਹੀਂ ਜਾ ਸਕਦਾ ਪਰਵਾਦ ਬੜਾ ਵੱਡਾ ਬੜੇ ਹੌਸਲੇ ਵਾਲਾ ਪਰਵਾਦ ਹੈ ਸੋ ਮੈਂ ਮਤਲਬ ਆ ਕੇ ਮੇਰਾ ਮਨ ਦੁਖੀ ਆਉਂਦਾ ਪਰ ਸ਼ਾਂਤ ਵੀ ਹੋ ਗਿਆ ਕਿ ਮੈਂ ਉਹਨਾਂ ਦੇ ਪੁੱਤ ਨੂੰ ਮਿਲ ਲਿਆ 114 ਸਾਲ ਦੀ ਉਮਰ ਦੇ ਅੱਜ ਦੇ ਜੋਗ ਵਿੱਚ ਅੱਜ ਦੇ ਜੋਗ ਦੇ ਤੇ ਕੋ 70 75 ਤੋਂ ਨਹੀਂ ਵੱਧਾ ਉਹਦੇ ਵੀ ਬਹੁਤ ਦੌੱਚੀ ਗੱਲ ਹੈ ਕਿ ਉਹਨਾਂ ਨੇ ਦੌੜਨਾ 80 ਸਾਲ ਤੋਂ ਬਾਅਦ ਕੀਤਾ ਬਿਲਕੁਲ ਮਲੇ ਇਹ ਆਪਣੇ ਆਪ ਦੇ ਇਚੇ ਰਿਕਾਰਡ ਹੈ ਕਿ ਬੰਦਾ ਦੇਖੋ ਕਿਸ ਮਿੱਟੀ ਦਾ ਬਣਿਆ ਹੋਊਗਾ ਕਿ ਜਿੰਨੇ 80 ਸਾਲ ਦੀ ਉਮਰ ਤੋਂ ਬਾਅਦ ਦੌੜ ਕੇ ਸਾਡਾ ਨਾਂ ਸਿੱਖ ਕੌਮ ਦਾ ਆਪਣੇ ਪਰਿਵਾਰ ਦਾ ਤੇ ਉਹਨਾਂ ਨੇ ਕੀਤਾ ਜਿੰਦ ਜ਼ਿਲ੍ਹੇ ਦਾ ਤੇ ਕੀਤਾ ਹੈ ਪੰਜਾਬ ਦਾ ਤੇ ਕੀਤਾ ਜਿੱਥੇ-ਜਿੱਥੇ ਵੀ ਦੁਨੀਆ ਦੇ ਕਿਸੇ ਹਿੱਸੇ ਦੇ ਸਿੱਖ ਵੱਸਦਾ ਸਾਡੀ ਸਿੱਖ ਕੌਮ ਦਾ ਉਹਨਾਂ ਨਾਂ ਰੋਸ਼ਨ ਕੀਤਾ ਸੋ ਮੇਰਾ ਬਾਪੂ ਜੀ ਨੂੰ ਮੇਰਾ ਸਿਰ ਝੁਕਦਾ ਮੈਂ ਉਹਨਾਂ ਨੂੰ ਸੰਦਾ ਜਿੱਲੀ ਦੇਣਾ ਤੇ ਮੈਂ ਉਹਨਾਂ ਦੇ ਪਰਵਾਹ ਦੇ ਨਾਲ ਅਫਸੋਸ ਜੀ ਵਾਲ ਸਾਹਿਬ ਜਿੱਦਾਂ ਕੱਲ ਚੱਬੇਵਾਲ ਸਾਹਿਬ ਆਈ ਸੀਓ ਕਹਿੰਦੇ ਸੀ ਇੱਕ ਯਾਦਗਾਰ ਬਣਾਈ ਜਾਏਗੀ ਫੋਜਾ ਸਿੰਘ ਹੋਰਾਂ ਦੇ ਨਾਂ ਤੇ ਤਾਂ ਕਿ ਆਉਣ ਵਾਲੀ ਪੀੜ੍ਹੀ ਇਸ ਸਰਦਾਰ ਕਾਰਬਨੇਟਰ ਨੂੰ ਯਾਦ ਰੱਖ ਸਕਣ ਨਹੀਂ ਨਹੀਂ ਬਹੁਤ ਤੋਂ ਵਧੀਆ ਉਹਨਾਂ ਨੇ ਕਿਹਾ ਤੇ ਯਾਦਗਾਰ ਬਣਨੀ ਚਾਹੀਦੀ ਹੈ ਉਦ ਮੈਂ ਵੀ ਮੁਕਰੰਤੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜੇ ਇਹਨਾਂ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾਂ ਨਹੀਂ ਬਣਾਉਂਦੇ ਤੇ ਫਿਰ ਤੇ ਜਦ ਕੁਛ ਦੀ ਪਰਉਣੀ ਚਾਹੀਦੀ ਹੈ ਸਾਨੂੰ ਉਹ ਬਣਾਉਣਗੇ ਵੀ ਮਾਨ ਸਾਹਿਬ ਤੇ ਆਪ ਖੇਡਾਂ ਦੇ ਬੜੇ ਸ਼ਕੀਨ ਨੇ ਜਿਹੜੇ ਬੜਿਆ ਖੇਡਾਂ ਦਾ ਬੜਾ ਪਿਆਰ ਕਰਦੇ ਆ ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲਬ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ ਉਦ ਕਿਉਂਕਿ ਅਰਜਕਮਾਦ ਦੀ ਇਸ ਏਰੀਆ ਦੇ ਵਿੱਚ ਆ ਟੀਨੂ ਜੀ ਇਸ ਏਰੀਆ ਦੇ ਵਿੱਚ ਆ ਅਸੀਂ ਸਾਦੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਜਾਦਗਰ ਜਿਹੜੀ ਉਹਨਾਂ ਦੀ ਬੰਦੀ ਕਾਹਦੀ ਠੀਕ ਤੁਹਾਨੂੰ ਤੁਹਾਨੂੰ ਦੁਖੀ ਪੰਡ ਪਰਾਮਦੇ ਸੱਚੇ ਹਮਦਰਦ ਪੰਡਿਤ ਰਾਦੇਸ਼ਾਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਕਰ ਬੈਠੇ ਗਰੰਟੀਟ ਕਰਵਾਓ ਸਮੱਸਿਆ ਜਿਵੇਂ ਲਵ ਮੈਰिज ਕੀਤਾ ਕਰਾਇਆ ਨੌਕਰੀ ਕਾਰੋਬਾਰ ਸੋਤਨ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ ਵਿੱਚ ਪੀਆਰ ਚੁਰਕਾਵਟ ਕਾਲੰਗੇ ਰਲ ਮੇਰੇ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ ਬਹੁਤ ਬਾਬੇ ਕੋਲ ਤੱਕੇ ਖਾਇ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇਸ਼ਮ ਜੋਤਿਸ਼ਪਾਲੀ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਆਹੁਟਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 9814216669